ਦੇਖੋ, ਬੀਐਸਐਫ ਦੇ ਅਧਿਕਾਰੀਆਂ ਪਾਸੋਂ ਪਤਾ ਲੱਗਿਆ ਸੀਗਾ ਕਿ ਜੋ ਨਨਕਾਣਾ ਸਾਹਿਬ ਜਥਾ ਗਿਆ ਸੀਗਾ ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ, ਉਹ ਉੱਥੇ ਹੀ ਰਹਿ ਗਈ ਸੀਗੀ, ਜੋ ਵਾਪਸ ਨਹੀਂ ਸੀ ਆਈ। ਤੇ ਅੱਜ ਉਹ ਇੱਥੋਂ ਪਤਾ ਲੱਗਿਆ ਕਿ ਅੱਜ ਉਹਨੂੰ ਵਾਪਸ ਪਰਤ ਰਹੀ ਹੈ। ਬਾਕੀ ਅਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈਗੀ ਵੀ ਉਹ ਆ ਗਈ ਹੈ ਜਾਂ ਨਹੀਂ, ਅਜੇ ਤੱਕ ਕੋਈ ਇਨਫੋਰਮੇਸ਼ਨ।
ਤੇ ਕਦੋਂ ਤੱਕ ਆਉਣ ਦੀ ਉਮੀਦ ਹੈ ਜੀ?
ਵੇਖੋ, ਜਦੋਂ ਵੀ ਕੋਈ ਪਤਾ ਲੱਗੇਗਾ ਉਸੇ ਵੇਲੇ ਤੁਹਾਨੂੰ ਦੱਸ ਦਾਂਗੇ, ਜਦੋਂ ਬੀਐਸਐਫ ਅਧਿਕਾਰੀ ਦੱਸਣਗੇ ਫਿਰ ਤੁਹਾਨੂੰ।
ਸਰ, ਕੋਈ ਰਾਬਤਾ ਹੋਇਆ ਕਿਸੇ ਉੱਚ ਅਧਿਕਾਰੀ ਦੇ ਨਾਲ ਕਿ ਕਦੋਂ ਆਏਗੀ, ਕੀ ਸਮਾਂ ਰਹੇਗਾ ਉਹਦਾ?
ਇਹਦੇ ਬਾਰੇ ਅਜੇ ਕੋਈ ਕਨਫਰਮੇਸ਼ਨ ਨਹੀਂ। ਬੀਐਸਐਫ ਦੇ ਅਧਿਕਾਰੀਆਂ ਨੇ ਹੁਣੇ ਅਜੇ ਇਮੀਗ੍ਰੇਸ਼ਨ ਤੋਂ ਪਤਾ ਕੀਤਾ ਸੀਗਾ, ਅਜੇ ਤੱਕ ਉਹ ਪਹੁੰਚੀ ਨਹੀਂ।
ਸਰ, ਉਧਰ ਇਸ ਚੀਜ਼ ਨੂੰ ਲੈ ਕੇ ਵੀ ਸਵਾਲ ਉੱਠੇ ਸੀ ਕਿ ਇਹ ਦੂਸਰੀ ਭਾਰਤ ਦੀ ਉਸ ਚੀਜ਼ ਨੂੰ ਲੈ ਕੇ ਪੁਸ਼ਟੀ ਹੋਈ ਇਹਦੇ ਤੱਕ?
ਦੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਤੇ ਏਜੰਸੀਆਂ ਬਤਾ ਸਕਦੀਆਂ ਨੇ, ਜੋ ਉੱਚ ਅਧਿਕਾਰੀ ਨੇ ਜਾਂ ਬੀਐਸਐਫ ਦੇ ਨੇ ਕੀ ਉੱਚ।
ਜਦੋਂ ਸਰ ਉਹਨਾਂ ਨੂੰ ਭੇਜਿਆ ਜਾਏਗਾ, ਇਹਨਾਂ ਨੂੰ ਕਿੱਥੇ ਖੜਿਆ ਜਾਏਗਾ ਜਾਂ ਕਿੱਥੇ ਰੱਖਿਆ ਜਾਏਗਾ ਹਿਰਾਸਤ?
ਇਹਦੇ ਬਾਰੇ ਵਿੱਚ ਕੋਈ ਕਨਫਰਮ ਨਹੀਂ ਹੈਗਾ ਵੀ ਉਹਨੂੰ ਕਿਹੜੀ ਏਜੰਸੀ ਦੇ ਹੈਂਡਓਵਰ ਕਰਨਾ ਕਿ ਇਮੀਗ੍ਰੇਸ਼ਨ ਨੇ।